ਆ ਦੇਖੋ ਜੀ, ਅੱਜ ਅਸੀਂ ਮੰਗਾਇਆ ਇੱਕ ਜੰਤਰ ਜੋ ਕਿ ਮੇਰੀ ਕੁੜੀ ਖੋਲਣ ਲੱਗੀ ਹੈ ਬਾਕਸ। ਮੈਂ ਨਾ ਕੀ ਮੰਗਾਇਆ ਆਪਾਂ ਪੁੱਤ?
ਠੀਕ ਆ। ਅਮ ਇੱਕ ਵੈਕਿਊਮ, ਮੈਂ ਤੁਹਾਨੂੰ ਦੱਸਦੀ ਆ ਸਭ ਕੁਝ, ਮੈਨੂੰ ਪਤਾ।
ਕੀ ਮੰਗਾਇਆ ਦੱਸੋ?
ਇੱਕ ਵੈਕਿਊਮ ਹੈਗਾ ਜਿਹੜਾ ਇਲੈਕਟ੍ਰਿਕ ਹੈਗਾ ਨਾ, ਉਹ ਆਪੇ ਚਲਾ ਸਕਦਾ, ਉਹ ਪੋਚਾ ਵੀ ਕਰ ਸਕਦਾ, ਉਹ ਝਾੜੂ ਵੀ ਸ- ਕਰ ਸਕਦਾ, ਉਹ ਸਭ ਕੁਝ ਕਰ ਸਕਦਾ।
ਓਕੇ।
ਸਭ ਕੁਝ ਥੱਲੇ ਜਿੱਥੇ ਗੰਦਾ ਹੋਇਆ ਹੋਏ, ਉਹ ਸਾਫ਼ ਕਰ ਸਕਦਾ ਸਭ।
ਓਕੇ, ਚਲੋ ਹੁਣ ਖੋਲੋ ਬਾਕਸ।
ਠੀਕ ਆ। ਥੋੜਾ ਜਿਹਾ ਤਾਂ ਅਸੀਂ ਖੋਲਿਆ, ਹੁਣ ਹੋਰ ਖੋਲੋ।
ਓਕੇ, ਸੋ ਇਹ ਹੈਗਾ ਸਾਡਾ ਨਵਾਂ ਫਰੈਂਡ ਜਿਹੜਾ ਹੈਗਾ ਰੋਬੋਟ ਵੈਕਿਊਮ।
ਹਾਂ। ਹੁਣ ਇਹ ਦਿਖਾਉਂਦੀ ਆ ਕੀ ਕਰਨਾ ਲੱਗਦਾ। ਥੋੜਾ ਜਿਹਾ ਟ੍ਰਿਕੀ ਹੋਊਗਾ ਬਾਹਰ ਕੱਢਣ ਵਾਸਤੇ। ਇਹ ਦੇਖੋ, ਇਦਾਂ ਲੱਗਦਾ। ਬਟ ਇਹ ਇਹ ਦੇਖ ਸਕਦੇ ਹੋ, ਇੱਥੇ ਬਟਨ ਆ।
ਓਕੇ, ਇਹਦੇ ਨਾਲ ਹੋਰ ਕੀ ਮਿਲਿਆ ਪੁੱਤ, ਉਹ ਵੀ ਦਿਖਾਓ।
ਇਹ ਟੂਲਸ ਐਂਡ ਚੀਜ਼ਾਂ ਇਹ ਥੱਲੇ ਲਾਉਂਦੇ ਹੁੰਦੇ ਆ ਜਦ ਪੋਚਾ ਕਰਦੇ ਆ। ਮੈਂ ਇੱਕ ਮਿੰਟ, ਮੈਂ ਸਾਰੀਆਂ ਚੀਜ਼ਾਂ ਨੂੰ ਦਿਖਾਉਂ।
ਦਿਖਾ ਦਿਓ ਜੀ, ਦਿਖਾ ਦਿਓ। ਓਕੇ, ਆ ਦੇਖੋ ਜੀ, ਆ ਜੰਤਰ ਵਿੱਚ ਆ ਸਭ ਚੀਜ਼ਾਂ ਸਾਨੂੰ ਮਿਲੀਆਂ ਨੇ, ਠੀਕ ਹੈ। ਆ ਵਾਈਪਸ, I think ਇਹਦੇ ਨਾਲ ਮੋਪਸ ਮੋਪ ਲੱਗਦਾ ਹੈ, ਥੱਲੇ ਵਾਈਪਸ ਨਾਲ ਹੀ ਮੋਪ ਲੱਗਦਾ ਹੈ। ਤੇ ਆ ਆ ਜਿਹਦੇ ਤੇ ਐਕਚੁਅਲੀ ਉਹ ਵਾਈਪ ਚਿਪਕ ਜਾਣੇ ਆ। ਤੇ ਆ ਚਾਰਜਿੰਗ ਪੋਰਟ ਆ ਜਿਹਦੇ ਤੇ ਜਾ ਕੇ ਇਹਨੇ ਚਾਰਜ ਹੋਣਾ, ਤੇ ਆ ਬ੍ਰਸ਼ਸ ਆ ਸਾਰੇ, ਤੇ ਆ ਫਿਲਟਰ ਆ, ਠੀਕ ਹੈ। ਚਲੋ ਹੁਣ ਇਹਨੂੰ ਅਸੈਂਬਲ ਕਰਦੇ ਆ ਅਸੀਂ, then ਤੁਹਾਨੂੰ ਦਿਖਾਉਂਦੇ ਆ ਵੀ ਕਿੱਦਾਂ ਕੰਮ ਕਰਦਾ ਆ।
Oh my God, I can't believe it.
ਆ ਦੇਖੋ ਜੀ,
Is this
ਹਾਂ।
ਇਹਨੂੰ ਅਸੀਂ ਕਰ ਲਿਆ ਆ ਰੈਡੀ
ਹਾਂ, ਐ ਮੈਂ
ਤੇ ਹੁਣ ਇਹਨੂੰ ਕੰਮ ਤੇ ਲਾਤਾ ਹੈ। ਦੇਖਦੇ ਆ ਕਿੰਨਾ ਕੰਮ ਕਰਦਾ।
ਹਾਂ ਹਾਂ ਮੈਂ ਕੁਛ ਨੂੰ
ਸਾਡਾ ਵੈਕਿਊਮ ਅਸੀਂ ਕੀਤਾ ਨਹੀਂ ਹੈਗਾ ਆਪਣੇ ਕਮਰੇ ਨੂੰ ਕਾਫੀ ਟਾਈਮ ਤੋਂ।
ਨਾ ਮੈਂ ਕੁਛ ਚੀਜ਼ ਸਕਦੀ ਆ।
Then.
ਇਹ ਕਿਹੜੇ ਪੋਚਾ ਲਾਉਣਾ
ਇਹ ਪੋਚਾ ਵੀ ਲਾ ਸਕਦਾ
ਅੱਛਾ, ਇਹ ਤੇਰੇ ਵਾਲ ਵੀ ਸਾਫ਼ ਕਰ ਸਕਦੇ, ਜੂੰ ਕੱਢ ਸਕਦਾ ਇਹ।
ਹੈ।
ਆਹੋ।
ਉਹ ਕਰ ਸਕਦਾ ਹੈ।